ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਇੱਕ ਚੀਜ਼ ਦਿਖਾਵਾਂ। ਅੱਜ ਇੱਕ ਮਨ ਕੰਮ ਕਰਨ ਲੱਗੇ ਦੁੱਖ ਵੀ ਬਹੁਤ ਹੋਇਆ ਤੇ ਵੀ ਇਹ ਚੀਜ਼ਾਂ ਕਿਵੇਂ ਹੋ ਜਾਂਦੀਆਂ ਨੇ, ਕਿਉਂ ਹੁੰਦੀਆਂ ਨੇ ਇਹ ਚੀਜ਼ਾਂ। ਤੁਹਾਨੂੰ ਮੈਂ ਚੀਜ਼ ਦਿਖਾਉਣਾ, ਬਾਕੀ ਤੁਸੀਂ ਜੱਜ ਕਰਿਓ ਵੀ ਇਹ ਕਿਵੇਂ ਹੋਇਆ। ਠੀਕ ਹੈ ਜੀ, ਦੱਸਿਓ ਮੈਨੂੰ ਵੀ ਤੁਹਾਨੂੰ ਕੀ ਲੱਗਦਾ ਹੈ। ਦੇਖੋ, ਇਹ ਸਾਡੇ ਕੋਲ ਇੱਕ ਭਰਾ ਦਾ ਪੰਪ ਆਇਆ ਹੈਗਾ ਤੇ ਇਹ ਟਰੈਕਟਰ ਹੈਗਾ ਜੀ ਦੋ ਹਜ਼ਾਰ ਤੇ ਦਸ ਮਾਡਲ ਟਰੈਕਟਰ, ਠੀਕ ਹੈ ਜੀ। ਤੇ ਇਸ ਟਰੈਕਟਰ ਨੂੰ ਕੋਈ ਵੀ ਪ੍ਰੋਬਲਮ ਨਹੀਂ ਸੀ, ਭਰਾ ਇੰਨੀ ਸਾਂਭ ਰੱਖਦਾ ਸੀ ਟਰੈਕਟਰ ਦੀ, ਨਾ ਟਰੈਕਟਰ ਜ਼ੋਰ ਲਾਉਂਦਾ ਸੀ। ਅਤੇ ਟਰੈਕਟਰ ਨੂੰ ਦੇਖੋ ਕੀ ਹੋਇਆ, ਤੁਹਾਨੂੰ ਵੀਡੀਓ ਦੇਖ ਕੇ ਕੀ ਲੱਗ ਰਿਹਾ ਹੈਗਾ। ਆਹ ਇਹਦੇ ਹਾਲਾਤ ਹੋਏ ਨੇ, ਠੀਕ ਹੈ ਜੀ। ਕੁਛ ਨਹੀਂ ਬਚਿਆ ਪੰਪ 'ਚ, ਪੰਪ 'ਚ ਕੀ ਇੰਜਣ 'ਚ ਹੀ ਕੁਛ ਨਹੀਂ ਬਚਿਆ। ਆਹ ਦੇਖੋ, ਠੀਕ ਹੈ ਜੀ, ਸ਼ਾਫਟ ਸੀਜ਼ ਮਾਰ ਗਈ ਇਹਦੀ। ਟਰੈਕਟਰ ਇੰਨਾ ਵਧੀਆ ਚੱਲਦਾ ਸੀ ਇਹ, ਇੰਨੀ ਇਹਦੀ ਖਿਚਾਈ ਸੀ ਟਰੈਕਟਰ ਦੀ ਤੇ ਇੰਨਾ ਕੁ ਜ਼ਿਆਦਾ ਮਤਲਬ ਹਰ ਪਾਸੋਂ ਮੁੰਡਾ ਸਾਂਭ ਰੱਖਦਾ ਸੀਗਾ ਤੇ ਇਹ ਟਰੈਕਟਰ ਨਾਲ ਇਹ ਹੋ ਗਿਆ ਜੀ। ਦੇਖ ਰਹੇ ਹੋ। ਤੇ ਇਹਦੇ ਇਸ ਪੰਪ ਦੇ ਵਿੱਚ ਸਾਡੇ ਕੋਲ ਇੱਕ ਵੀ ਪੁਰਜਾ ਮਤਲਬ ਸਹੀ ਨਹੀਂ ਨਿਕਲਿਆ, ਇੱਕ ਵੀ। ਆਹ ਦੇਖੋ, ਦੇਖ ਰਹੇ ਹੋ, ਸਭ ਟੁੱਟ ਗਿਆ, ਜਾਮ ਜੂਮ ਹੋ ਗਿਆ, ਸਪਰਿੰਗ ਪਤਾ ਨਹੀਂ ਕੀ ਹੋਇਆ। ਠੀਕ ਹੈ ਜੀ, ਜਿਸ ਕਰਕੇ ਸਾਨੂੰ ਪੰਪ ਵੀ ਮਾਰਕੀਟ ਦੇ ਵਿੱਚੋਂ ਲੈ ਕੇ ਉਹਨੂੰ ਰੈਡੀ ਕਰਨਾ ਪਿਆ। ਦੇਖੋ ਹੁਣ ਇਹ ਦੁਬਾਰਾ ਪੰਪ ਨੂੰ ਰੈਡੀ ਕੀਤਾ ਆਪਾਂ ਨੇ ਤੇ ਬਸ ਆਹ ਚਿੱਟ ਲਾਉਣੀ ਰਹਿ ਗਈ, ਇਹਦੇ ਉੱਪਰ ਲਾ ਦੇਣੀ ਆ ਪੰਪ, ਇਸ ਤਰ੍ਹਾਂ ਹੁੰਦਾ। ਠੀਕ ਹੈ ਜੀ, ਨੋਜ਼ਲ ਬਾਡੀਆਂ ਤੱਕ ਵੀ ਮਤਲਬ ਬਚੀਆਂ ਨਹੀਂ ਹੈਗੀਆਂ ਜੀ। ਅੱਜ ਬੜਾ ਮਨ ਉਦਾਸ ਵੀ ਹੈਗਾ ਤੇ ਕਿਉਂਕਿ ਖਰਚਾ ਸਹੀ ਚੀਜ਼ ਚੱਲਦੇ ਦਾ ਨੁਕਸਾਨ ਹੋਵੇ, ਬੜਾ ਦੁੱਖ ਹੁੰਦਾ ਜੀ। ਓਕੇ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਸਾਂਝ ਕਰਨੀ ਸੀ ਵੀ ਇਹ ਚੀਜ਼ ਦਾ ਆਪਣਾ ਧਿਆਨ ਜ਼ਰੂਰ ਰੱਖਿਆ ਕਰੋ ਮੇਰੇ ਸਾਰੇ ਭਰਾ, ਅੱਜ ਦੀ ਡੇਟ ਦੇ ਵਿੱਚ ਅਣਗਹਿਲੀ ਨਾ ਰੱਖਿਆ ਕਰੋ। ਠੀਕ ਹੈ ਜੀ, ਓਕੇ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।